ਮੰਡਾ, ਪੰਜਵੇਂ ਸਕੰਦ ਮਾਤਾ, ਛੇਵੇਂ ਕਾਲਤਾਨੀ, ਸੱਤਵੇਂ ਕਾਲ ਰਾਤਰੀ, ਖਸ਼ਟਵੇਂ ਮਾਂ ਗੌਰੀ, ਨੌਵੇਂ ਪ੍ਰਗਟੀ ਮਾਤਾ ਕਾਲਕਾ ਜੀ।
ਤੁਹਾਡੀ ਸੇਵਾ।
ਪ੍ਰਿਥਮੇ ਸਾਲ ਪੁੱਤਰੀ।
ਆਦਿ ਸ਼ਕਤੀ ਮਾਂ ਜਗਰਾਜ ਸਿੰਘ ਦੇ ਨਾਮ ਤੋਂ ਅਰਦਾਸਾਂ ਕਰਵਾ ਰਹੇ ਨੇ। ਜਿਹੜੀਆਂ ਸ਼ਰਧਾ ਭਾਵਨਾ ਦੇ ਨਾਲ ਅਰਦਾਸਾਂ ਕਰਾਉਂਦੇ ਨੇ, ਮਨੋਕਾਮਨਾ ਪੂਰੀਆਂ ਕਰਨੀਆਂ। ਐਸ਼ ਟਾਈਮ ਦੀ ਅਰਦਾਸ ਤੁਹਾਡੇ ਚਰਨ ਕਮਲੋਂ ਕੇ ਪਾਸ। ਬੋਲੀਏ ਸੱਚੇ ਦਰਬਾਰ ਕੀ ਜੈ।
ਇੱਥੇ ਲਿਆਓ, ਇੱਥੇ ਰੱਖੋ। ਹੈ, ਆਹੋ, ਸੱਤ ਲਿਆਉਣੀਆਂ ਵਾ। ਇੱਥੇ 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 ਉੱਪਰ। ਹਾਂ, ਸੱਤ ਫੜੋ ਨਾ, ਕਿੰਨੀਆਂ ਵਾ? ਅੱਠ ਫੜ ਲਓ, ਇੱਕ ਲੈਂਗੜੇ ਲਈ। ਬੀਬੀਓ ਭੈਣੋ, ਜਿਹਨੂੰ ਫਲ ਦੀ ਲੋੜ ਵਾ ਮਹਾਮਾਈ ਦੇ ਦਰਬਾਰ ਤੋਂ ਪ੍ਰਾਪਤ ਕਰਨ ਦੀ, ਤੇ ਉਹ ਕਰ ਸਕਦਾ। ਠੀਕ ਹੈ ਜੀ।
ਬਣ ਕੇ ਬਰਾਤੀ ਆਏ ਸੱਜ ਧੱਜ ਕੇ, ਬਣ ਕੇ ਬਰਾਤੀ ਆਏ ਸੱਜ ਧੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ, ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।
ਮੋਨਾ ਜਰਕਾਨਾ ਹੀ ਲੱਭ ਲਈਏ ਕੋਈ ਸਾਈਡ ਤੇ।
ਭੋਲੇ ਵੱਖਰਾ ਰੂਪ ਬਣਾਇਆ, ਮੋਰਾ ਮਈਆ ਨਾਲ ਵਿਆਹ ਰਚਾਇਆ।
ਉਹ ਮੈਂ ਵੇਖੀ ਰਾਣੀ ਰਾਤ, ਮੈਂ ਵੇਖੀ ਰਾਣੀ।
ਵੇਖੀ ਰਾਣੀ ਰਾਜਾ ਜੰਗਲ ਤੇ ਗਈ, ਉਹ ਬਈਆ ਦੇ ਬੱਚਾ ਰਾਜਾ ਉਸੀ ਦਾ ਬੰਦਾ ਚੱਕ ਲਿਆ, ਉਹ ਸਾਰਾ ਉਸੀ ਦਾ ਬੰਦਾ ਚੱਕ ਲਿਆ। ਉਹ ਦਿਲ ਰਾਜਾ ਆਪ ਚਕਾਉ ਰੀਤੀ ਦਾ ਗਈ ਮੈਂ
ਵੇਖੀ ਰਾਣੀ ਰਾਜਾ ਜੰਗ ਤੇ ਗਈ, ਵੇਖੀ ਵੇਖੀ ਕਰੀ ਜਾਣਾ ਕਿੱਧਰ ਗਈ ਆ। ਉਹ ਸਿੱਧੀਏ ਕਰ ਦੇਣੇ ਚਾਰ ਔਰ ਰਾਜਾ ਜਾਗ ਪਏਗਾ, ਭਗਤੋਂ ਲਾ ਦੋ ਜੋਤਾਂ ਦੇ ਭੋਗ। ਭਗਤਾਂ ਨੇ ਭੋਗ ਲਵਾਉਣਾ ਆਰੰਭ ਕਰ ਦਿੱਤਾ। ਸਮਗਰੀਆਂ
ਹਾਂਜੀ ਬਲਵੀਰ ਜੀ।
ਵੇਖੀ ਰਾਣੀ ਰਾਜਾ ਜੰਗਲ ਤੇ ਗਈ, ਭਗਤਾਂ ਦੇ ਕੋਲੋਂ ਭੋਗ ਪਵਾ ਲਈ, ਸਮਗਰੀਆਂ ਝੋਲੀ ਦੇ ਵਿੱਚ ਪਵਾ ਲੀਆਂ ਰਾਜੇ ਹਰੀ ਚੰਦ ਨੇ। ਉਹ ਜਦੋਂ ਸਮਗਰੀਆਂ ਝੋਲੀ ਦੇ ਵਿੱਚ ਪਵਾ ਲੀਆਂ ਤੇ ਰਾਜੇ ਨੇ ਆਣ ਗੁੱਟੋਂ ਫੜਿਆ, ਦਿਖਾ ਕੀ ਪਾਇਆ ਝੋਲੀ ਦੇ ਵਿੱਚ? ਉਹਨੇ ਆਖਿਆ ਨਹੀਂ, ਗਲੀਆਂ ਮਹੱਲਿਆਂ ਦੇ ਵਿੱਚ ਰਾਜਾ ਆਪਾਂ ਲੜਦੇ ਚੰਗੇ ਨਹੀਂ ਲੱਗਦੇ, ਦਿਖਾ ਕੀ ਪਾਇਆ ਝੋਲੀ ਦੇ ਵਿੱਚ। ਤੇ ਲਵਾਂ ਦੀ ਗਾਲੀ ਕਿਹੜੀਆਂ ਅਰਦਾਸਾਂ ਕਰਦੀ ਤੇ ਕੀ ਕਹਿੰਦੀ ਆ?
ਓ ਲੱਖੋ ਲੱਖੋ ਬਈ ਅੱਜ ਰਹਿੰਦਾ ਨਹੀਂ ਸੀ
ਸੇਵਾਦਾਰ ਔਰ ਪ੍ਰਬੰਧਕ ਕਮੇਟੀ ਵਾਲੇ ਵੀਰ ਜੀ, ਜਿੰਨਿਆਂ ਸਾਰੇ ਨਗਰ ਦੇ ਸੰਯੋਗ ਦੇ ਨਾਲ ਆਏ ਸਾਲ ਦੀ ਤਰ੍ਹਾਂ ਜਾਗਰਣ ਭੰਡਾਰਾ ਤੇਰਾ ਕਰਵਾਉਂਦੇ ਰਾਜ ਰਾਣੀ ਮਾਤਾ ਜੀ, ਆਦਿ ਸ਼ਕਤੀ ਮਾਤਾ ਜੀ ਸਗਲ ਸਮਗਰੀਆਂ ਸਮੇਤ ਸਭ ਕੁਝ ਹਾਜ਼ਰ ਨਾਜ਼ਰ ਕੀਤਾ। ਆਪ ਜੀ ਦੇ ਬਸਤਰ ਦਾਨ, ਭਗਤਾਂ ਨੂੰ ਪਗੜੇ ਦਾਨ, ਤਿਲ ਫੁੱਲ ਭੇਟਾ ਹਾਜ਼ਰ ਕੀਤੀ। ਮਨਜ਼ੂਰ ਕਰਨੀ ਰਾਜ ਰਾਣੀ ਮਾਤਾ ਸਾਹਿਬ ਜਗ ਦੀ ਜੋਤ। ਇਸ ਟਾਈਮ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਤਿਆਰ ਨੇ, ਆਪ ਜੀ ਕੀ ਰਸਨਾ ਕੋ ਭੋਗ ਲੱਗੇ। ਪੰਗੂਰ ਪ੍ਰਸ਼ਾਦ ਦੀਆਂ ਦੇਗਾਂ ਤਿਆਰ ਨੇ, ਆਪ ਜੀ ਕੀ ਰਸਨਾ ਕੋ ਭੋਗ ਲੱਗੇ। ਭੋਗ ਲੱਗਾ ਪ੍ਰਸ਼ਾਦ ਸਾਰੀ ਸੰਗਤ ਦੇ ਵਿੱਚ ਵਰਤਿਆ ਜਾਵੇ। ਜੋ ਜੀ ਛਕੇ ਸਵਾਸ ਸਵਾਸ ਦੇ ਨਾਲ ਆਪ ਜੀ ਦਾ ਨਾਮ ਜਪੇ, ਜੋ ਬੁਲਾਵੇ ਨਿਹਾਲ ਹੋ ਜਾਵੇ। ਬੋਲੀਏ ਸੱਚੇ ਦਰਬਾਰ ਕੀ ਜੈ। ਹੋਰ ਨਗਰ ਦੀਆਂ ਸੰਗਤਾਂ ਨੇ ਅਰਦਾਸਾਂ ਬੇਨਤੀਆਂ ਕਰਵਾਈਆਂ, ਲੋਰੀਆਂ ਦਵਾਈਆਂ ਰਾਜ ਰਾਣੀ ਮਾਤਾ ਜੀ, ਔਰ ਜਿਹੜੀ ਸ਼ਰਧਾ ਭਾਵਨਾ ਦੇ ਨਾਲ ਅਰਦਾਸਾਂ ਕਰਵਾਈਆਂ ਰਾਜ ਰਾਣੀ ਮਾਤਾ ਜੀ ਨੌਕਰੀ ਦੀਆਂ ਦਾਤਾਂ, ਬੱਚਿਆਂ ਦੀਆਂ ਦਾਤਾਂ, ਬਾਹਰ ਜਾਣ ਦੀਆਂ ਦਾਤਾਂ, ਵਿੱਦਿਆ ਪੜ੍ਹਾਈ ਦੀਆਂ ਦਾਤਾਂ ਦੇ ਕੇ ਇਸ ਨਗਰ ਦੇ ਬੱਚਿਆਂ ਨੂੰ ਨਜ਼ਰੋਂ ਨਜ਼ਰ ਨਿਹਾਲ ਕਰਨਾ, ਨਗਰ ਖੇੜੇ ਦਾ ਭਲਾ ਕਰਨਾ, ਸੁੱਖ ਵਰਤਾਉਣੀ, ਫਸਲ ਵਾੜੀ ਤੇ ਕਿਰਪਾ ਕਰਨੀ, ਪਸ਼ੂ ਪੰਛੀ ਤੇ ਕਿਰਪਾ ਕਰਨੀ, ਸਭ ਦਾ ਭਲਾ ਕਰਨਾ। ਕਾਲੀ ਮਾਈ ਚੰਡੀ ਮਾਈ ਤੇਰੀ ਜੋਤ ਸਵਾਈ, ਬੱਚੀਆਂ ਬੱਚਿਆਂ ਨੂੰ ਤਾਰਦੀ ਆਈ, ਰਿੱਧ ਸਿੱਧ ਲੌਂਗ ਲਾਚੀ ਯਾਫਲ ਕੇ ਸੁਣਵੈਂਦੀ, ਮਾਤਾ ਜੀ ਤੁਹਾਨੂੰ ਭੇਟ ਚੜਾਈ। ਰਾਜ ਰਾਣੀ ਮਾਤਾ ਸਾਹਿਬ ਜਗਤ ਦੀ ਜੋਤ ਸੇਵਾਦਾਰਾਂ ਦੇ ਕੋਲੋਂ ਸੇਵਾ ਕਰਦਿਆਂ ਨਗਰ ਦੀਆਂ ਸੰਗਤਾਂ ਦੇ ਕੋਲੋਂ ਅਨੇਕਾਂ ਪ੍ਰਕਾਰਾਂ ਦੀਆਂ ਗਲਤੀਆਂ ਹੋ ਜਾਂਦੀਆਂ ਨੇ। ਭਗਤਾਂ ਸੰਤਾਂ ਦੇ ਕੋਲੋਂ ਬਾਣੀ ਪੜ੍ਹਦਿਆਂ ਅਨੇਕਾਂ ਪ੍ਰਕਾਰਾਂ ਦੀਆਂ ਗਲਤੀਆਂ ਹੋ ਜਾਂਦੀਆਂ ਨੇ। ਅਣਜਾਣ ਬੱਚੇ ਸਮਝ ਕੇ ਮਾਫ ਕਰਨਾ, ਸੁੱਧ ਸਪਸ਼ਟ ਬਾਣੀ ਪੜ੍ਹਨ ਦੇ ਬਲ ਬਖਸ਼ਣੇ, ਆਸ ਟਾਈਮ ਦੀਆਂ ਅਰਦਾਸਾਂ ਨੂੰ ਦਰ ਕਰ ਪ੍ਰਵਾਨ ਕਰਨਾ। ਜੋ ਤੇਰੇ ਲੱਗੇ ਦਰਬਾਰ ਦੇ ਵਿੱਚ ਆਵੇ ਸੋ ਮਾਤਾ ਜੀ ਮੰਗੀਆਂ ਮੁਰਾਦਾਂ ਇੱਕ ਤੁਹਾਡੇ ਕੋਲੋਂ ਪਾਵੇ। ਬੋਲੀਏ ਸੱਚੇ
ਸੱਚੇ ਦਰਬਾਰ ਕੀ ਜੈ।
ਅਰਦਾਸ ਪੂਰਨ ਹੋ ਗਈ।
ਸੁਣੋ ਵੀਰ ਹਨੂਮਾਨ,
ਲక్ష్ਮਣ ਸੀਤਾ ਰਾਮ ਕੋ
ਮੇਰੀ ਕੋਟ ਕੋਟ ਪ੍ਰਣਾਮ।
ਵਿਸ਼ਨੂੰ ਗਏ ਬਕੁੰਠ ਮੇ,
ਸ਼ਿਵ ਜੀ ਗਏ ਕੈਲਾਸ਼,
ਮਹਾਵੀਰ ਹਨੂਮਾਨ ਜੀ
ਸਦਾ ਰਹਿਣ ਰਾਮ ਕੇ ਪਾਸ।
ਪਾਂਡਵਾਂ ਕਾ ਜਗ ਪੂਜਿਆ,
ਗੁਰੂ ਗਰੀਬ ਨਵਾਜ।
ਸਾਧ ਸੰਗਤ ਕੀ ਬੇਨਤੀ,
ਮੇਰੀ ਸਤਿਗੁਰ ਰਖਿਓ ਲਾਜ।
ਮਾਲਾ ਪਾਖੋ ਨਾਮ ਕੀ,
ਜਿਹਦਾ ਮਨ ਖਾਇ ਸੋ ਆਜ।
ਸੁਤਰ ਸਾਸ ਪਰੋਏ ਕੇ
ਹਰ ਕਰੂੰ ਪ੍ਰੇਮ ਸੇ ਜਾਤ।
ਦਸ਼ਰਥ ਦੇ ਜਨਮਿਆ
ਸ਼੍ਰੀ ਰਾਮਚੰਦਰ ਅਵਤਾਰ।
ਇੰਦਰਾਪੁਰੀ ਪਤਾਲ ਮੇ
ਕਰੀ ਹੋਰੀ ਜੈ ਜੈਕਾਰ।
ਉੱਚੀ ਮੰਦਰਾਂ ਵਾਲੀਏ
ਤੇਰਾ ਸੋਹਣਾ
ਦਰਬਾਰ। ਜੈਕਾਰਾ ਰਾਜ ਰਾਣੀ ਮਾਤਾ ਜੀ ਦੇ ਨਾਮ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਚਿੰਤਪੁਰਨੀ ਚਿੰਤਾ ਦੂਰ ਕਰਨ ਵਾਲੀ ਦੇਵੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਨਵਾਂ ਦੁਰਗਾ ਦੇ ਨਾਮ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਤੇਤੀ ਕਰੋੜ ਦੇਵੀ ਦੇਵਤੇ ਦੇ ਨਾਮ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਰਿਸ਼ੀ ਵਾਲਮੀਕ ਭਗਵਾਨ ਮਹਾਰਾਜ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਪੀਰਾਂ ਫਕੀਰਾਂ ਦੇ ਨਾਮ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਆਪੋ ਆਪਣੇ ਗੁਰੂ ਮਹਾਰਾਜ ਜੀ ਦੇ ਨਾਮ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਸ੍ਰੀ ਸਤਿਗੁਰੂ ਬਾਬਾ ਝੰਡੂ ਦਾਸ ਜੀ ਦੇ ਨਾਮ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਦਸਾਂ ਗੁਰੂਆਂ ਦੇ ਨਾਮ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਨਾਨਕ ਨਾਮ ਚੜ੍ਹਦੀ ਕਲਾ
ਤੇਰੇ ਭਾਣੇ ਸਰਬੱਤ ਦਾ
ਤੇ ਲਓ ਗੁਰੂ ਦੇ ਪਿਆਰੀ ਸਾਧ ਸੰਗਤ, ਅੱਜ ਦਿਨ ਅਸ਼ਟਮੀ ਵਾਲਾ ਔਰ ਨੌਵੇਂ ਤੇ ਮਾਤਾ ਜੀ ਦੀਆਂ ਜੋਤਾਂ ਦੇ ਭੋਗ ਪਏ। ਰਾਜ ਰਾਣੀ ਮਾਤਾ ਜੀ ਸਾਰੀਆਂ ਸੰਗਤਾਂ ਤੇ ਆਪਣੀ ਸਾਰੇ ਵਰਲਡ ਦੇ ਉੱਤੇ ਆਪਣੀ ਕਿਰਪਾ ਬਣਾਈ ਰੱਖੇ, ਕਾਲ ਕੰਠ ਦੂਰ ਕਰਨ। ਲਓ, ਸਭ ਤੋਂ ਪਹਿਲਾਂ ਕੰਜਕਾਂ ਦੀ ਪੂਜਾ ਆਏਗੀ, ਉਸ ਤੋਂ ਉਪਰੰਤ ਕੰਜਕਾਂ ਨੂੰ ਪੂਜ ਕੇ ਪ੍ਰਸ਼ਾਦ ਵਰਤਾਇਆ ਜਾਏਗਾ। ਜੈਕਾਰਾ ਰਾਜ ਰਾਣੀ ਮਾਤਾ ਜੀ ਦੇ ਨਾਮ ਦਾ, ਬੋਲੀਏ ਸੱਚੇ ਦਰਬਾਰ ਕੀ ਜੈ। ਹੁਣ ਹਰ ਲੀਜੋ ਹਰ ਕਾ ਨਾਮ, ਸੰਸ ਕਰੋੜੀ ਨਾਮ ਤੁਮਾਰਾ, ਜਪਿਆ ਨਾ ਜਾਵੇ ਮਨ ਮਾਰਾ। ਮਹਾਦੇਵ ਸ਼੍ਰੀ ਆਦਿ ਗਣੇਸ਼ ਧੰਨਾ ਭਗਤ ਲੋਚਨਾਮਾ, ਸਾਈਂ ਦਾਸ ਕਬੀਰ ਸਲਾਮਾ, ਬਾਬਾ ਨਾਨਕ ਜੀ ਹਰ ਕੇ ਦਾਸ, ਗੋਬਿੰਦ ਪਾਏ ਤੁਮਰੇ ਰਮਦਾਸ, ਉੱਠੇ ਕਰੋ ਦਾਨੂ ਦੇਵ ਕਰਨ ਕਰਨ ਸਭ ਕਿਸੇ ਉੱਠੀ ਦੁਰਗਾ ਹੋਈ ਦਿਆਲ। ਤੇਵਰ ਮੰਗਦੀ ਪਾਨਾ ਨਾਲ ਤੇਵਰ ਦਿੱਤਾ ਤਾਂ ਬਣਿਆਈ ਚੂੜਾ ਆਇਆ ਰਾਜਸ਼ਾਹੀ ਚੋਲੀ ਤਾਂ ਕਸ਼ਮੀਰੇ ਭੇਜੀ, ਇੱਕ ਲੱਖ ਬੰਮਣ ਨੌ ਲੱਖ ਬੀੜਾ, ਚੋਲੀ ਮਾਤਾ ਜੀ ਕੀ ਮਨ ਮਹਿੰਗੀ ਆਈ, ਨਿਤ ਜੜੇ ਦੀ ਕਹੀ ਨਾ ਜਾਵੇ। ਚੋਲਾ ਬਣਿਆ ਬਹੁਤ ਅਨੂਪ, ਗਹਿਣੇ ਬਾਜ ਨਹੀਂ ਚੜਦਾ ਰੂਪ, ਕੀ ਕੁਝ ਗਹਿਣਾ ਆਖ ਸੁਣਾਵਾਂ, ਹਾਰ ਚੰਡੋਲਾ ਪਾਟੂ ਬਿੰਦੀ ਲਾਵਾਂ, ਤੇਵਰ ਪੱਟ ਦੂਰਾ ਕਿੰਨਾ ਨਾਫੀ ਪਨ ਗਦਾਵਰ ਕੀਤਾ, ਉੱਚਾ ਪਿੱਪਲ ਪਿੱਪੜੀਆਂ ਨਾਲ ਸਹਾਵੇ ਮਾਤਾ ਜੀ ਕੇ ਜੱਪਾ ਬਾਜੂ ਬੰਦ, ਭਾਰੀ ਡੋਰੀ ਸ਼ਰਕੜੀਆਂ ਦਾ।
ਹਾਂਜੀ ਭਗਤ ਜੀ, ਜੋ ਇਹ ਆਪਾਂ ਅੱਸੂ ਦੇ ਨਰਾਤਿਆਂ ਦੇ ਵਿੱਚ ਜਾਗਰਣ ਕਰਵਾਇਆ ਜਾ ਰਿਹਾ ਪਿੰਡ ਕਿਸ਼ਨ ਸਿੰਘ ਵਾਲੇ, ਅਸੀਂ Wattan Di Mitti ਤੋਂ ਕੈਮਰਾਮੈਨ ਹਰਜਿੰਦਰ ਸਿੰਘ ਤੁਹਾਨੂੰ ਮਿਲਵਾ ਰਹੇ ਹਾਂ ਜੀ ਆਪਣੇ ਆ ਪਿੰਡ ਕਿਸ਼ਨ ਸਿੰਘ ਵਾਲੇ ਸੁਖਦੇਵ ਸਿੰਘ ਦੇ ਨਾਲ, ਜੋ ਜਾਗਰਣ ਤ- ਕਰਵਾਇਆ ਜਾ ਰਿਹਾ ਜਿਨ੍ਹਾਂ ਵੱਲੋਂ।
ਹਾਂਜੀ ਹਾਂਜੀ, ਪਿੰਡ ਕਿਸ਼ਨ ਸਿੰਘ ਵਾਲਾ ਜੀ ਤੇ ਦਰਬਾਰ ਬਾਬਾ ਸੇਵਾਦਾਰ ਚਰਨ ਸਿੰਘ ਤੇ ਬਾਬਾ ਚੰਨੀ ਜੀ ਵੀ ਕਹਿੰਦੇ ਆ ਸ਼ੋਰਟ 'ਚ। ਤੇ ਬਾਕੀ ਬਹੁਤ ਦੇਰ ਤੋਂ ਹੀ ਜਾਗਰਣ ਕਰਵਾਇਆ ਜਾ ਰਿਹਾ ਵਾ। ਮਹਾਕਾਲੀ ਮਾਤਾ ਭੱਦਰਕਾਲੀ ਦਾ ਮੰਦਿਰ ਆ ਤੇ ਇਹ ਪਿੰਡ ਕਿਸ਼ਨ ਸਿੰਘ ਵਾਲੇ ਦੇ ਵਿੱਚ ਹੈਗਾ ਜੀ। ਤੇ ਬਾ ਸਾਰੀ ਸੰਗਤ ਜਿਹੜੀ ਆ, ਸਾਰੇ ਕਮੇਟੀ ਮੈਂਬਰ ਜਿੰਨੇ ਵੀ ਹੈਗੇ ਆ, ਬੜੀ ਸ਼ਰਧਾ ਨਾਲ ਧੂਮ ਧਾਮ ਦੇ ਨਾਲ ਮਨਾਉਂਦੇ ਨੇ ਤੇ ਇਹਨਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਇਸ ਮੰਦਿਰ ਤੋਂ ਪੂਰੀਆਂ ਹੁੰਦੀਆਂ ਤੇ ਵੱਧ ਚੜ੍ਹ ਕੇ ਉਗਰਾਹੀ ਦੇਣ ਵਾਲੇ ਬੱਚੇ ਜਿਹੜੇ ਵੀ ਆ ਬਾਹਰ ਅੰਦਰ ਗਏ ਆ ਔਰ ਉਹਨਾਂ ਦੀ ਸ਼ਰਧਾ ਜੋ ਵੀ ਹੁੰਦੀ ਆ, ਹਰ ਸਾਲ ਅਸੀਂ ਨਵੇਂ ਤੋਂ ਨਵਾਂ ਕਲਾਕਾਰ ਔਰ ਸਹਿਯੋਗੀ ਜਿੰਨੇ ਵੀ ਆਪਣੇ ਕਮੇਟੀ ਮੈਂਬਰ ਦੇ ਆ, ਉਹ ਸਾਰੇ ਬੰਦਿਆਂ ਦਾ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ।
ਬੋਲ ਸੱਚੇ ਦਰਬਾਰ ਕੀ
ਕੀ ਜੈ।
ਸ਼੍ਰੀ ਮਹਾਕਾਲੀ ਮੰਦਿਰ ਕਿਸ਼ਨ ਵਾਲਾ, ਕਿਸ਼ਨ ਸਿੰਘ ਵਾਲਾ।
ਕਿਸ਼ਨ ਸਿੰਘ ਵਾਲਾ ਜੀ,
ਔਰ ਮਹਾਰਾਣੀ ਦੇ ਦਰ- ਜਿਹੜੇ ਨਰਾਤੇ ਚੱਲਦੇ ਆ ਨਾ, ਇਹ ਮਾਂ ਨਰਾਤੀ ਦੇ ਨਰਾਤੇ ਚੱਲਦੇ ਆ, ਅੱਸੂ ਦੇ ਨਰਾਤੇ ਮਾਂ ਜਵਾਲਾ ਜੀ ਦੀ ਚਾਲ ਚੱਲਦੀ ਹੈ। ਤੇ ਲਓ ਗੁਰੂ ਨੂੰ ਪਿਆਰੀ ਸਾਧ ਸੰਗਤ, ਜਿਹੜਾ ਐਂਡ ਵਾਲਾ ਨਰਾਤਾ ਨਾ ਮਾਤਾ, ਉਹ ਸ਼੍ਰੀ ਮਾਤਾ ਕਾਲਕਾ ਮਾਤਾ ਜੀ ਦਾ ਹੀ ਨਵਰਾਤਰਾ ਹੈ। ਤੇ ਲਓ ਗੁਰੂ ਨੂੰ ਪਿਆਰੀ ਸਾਧ ਸੰਗਤ, ਇੱਥੇ ਮਹਾਰਾਣੀ ਦੇ ਦਰਬਾਰ ਦੇ ਵਿੱਚ ਜਿੰਨੀ ਵੀ ਦੂਰੋਂ ਨੇੜਿਓਂ ਸੰਗਤ ਚੱਲ ਕੇ ਆਉਂਦੀ ਆ, ਉਹਨਾਂ ਨੂੰ ਜੀ ਆਇਆਂ। ਪਰ ਇੱਕ ਗੱਲ ਹੈਗੀ ਹੈ ਕਿ ਇਹਨੂੰ ਆਪਾਂ ਮੰਦਿਰ ਨੂੰ ਹੋਰ ਜ਼ਿਆਦਾ ਜਾਗਰਤ ਕਰਨਾ ਹੈ, ਜਾਗਰਤ ਕਰਨਾ ਆ, ਜਿੱਥੋਂ ਤੱਕ ਵੀ ਸਾਡੀ ਇਹ ਆਵਾਜ਼ ਪਹੁੰਚਦੀ ਹੋਵੇ। ਇਸ ਦਰਬਾਰ ਤੇ ਜਦੋਂ ਅੱਸੂ ਦੇ ਨਰਾਤੇ ਆਉਂਦੇ ਨਾ, ਅੱਸੂ ਦੇ ਨਰਾਤਿਆਂ ਦਾ ਰੀਜਨ ਕੀ ਆ, ਮਾਤਾ ਕਿਹੜੀ ਦਾ ਨਰਾਤਾ ਕਿਹੜਾ ਆਉਂਦਾ ਹੈ? ਇਹ ਕਹਿੰਦੇ ਪਹਿਲਾਂ ਆ ਸੈਲ ਪੁੱਤਰੀ, ਦੂਤੀਏ ਬ੍ਰਹਮਚਾਰਨੀ, ਤੀਸਰੇ ਚੰਦਰਘੰਟਾ, ਚੌਥੇ ਕਸ਼ਮੰਡਾ, ਪੰਜਵੇਂ ਸਗੰਧ ਮਾਤਾ, ਛੇਵੇਂ ਕਾਲਤਾਨੀ, ਸੱਤਵੇਂ ਕਾਲਰਾਤਰੀ, ਖਸ਼ਟਵੇਂ ਮਾਂ ਗੌਰੀ ਤੇ ਨੌਵੇਂ ਪ੍ਰਗਟੀ ਮਾਤਾ ਕਾਲਕਾ ਜੀ। ਔਰ ਇਸ ਮਾਂ ਕਾਲੀ ਦਾ ਜਿਹੜਾ ਐਂਡ ਤੇ ਨਰਾਤਾ ਆਉਂਦਾ ਹੈ ਤੇ ਬੜੇ ਸ਼ੁਭ ਨਰਾਤੇ ਮਾਤਾ ਜੀ ਦੇ ਚੱਲ ਰਹੇ ਨੇ। ਔਰ ਇਹ ਕਿਸ਼ਨ ਵਾਲਾ ਪਿੰਡ ਬਹੁਤ ਜ਼ਿਆਦਾ ਮਹਾਰਾਣੀ ਦੀ ਅਪਾਰ ਕਿਰਪਾ ਆ, ਸੰਗਤ ਨਾਲ ਜੁੜੀ ਆ। ਹੋਰ ਵੀ ਵੱਡਾ ਸੰਯੋਗ ਦੇ ਕੇ ਇਸ ਭੰਡਾਰੇ ਨੂੰ ਹੋਰ ਵੱਡਾ ਕਰੀਏ। ਇਸ ਟਾਈਮ ਦੀਆਂ ਅਰਦਾਸਾਂ ਨੂੰ, ਸਾਡੀਆਂ ਭਗਤਾਂ ਸੰਤਾਂ ਦੀਆਂ ਅਰਦਾਸਾਂ ਨੂੰ ਦਰ ਘਰ ਮਨਜ਼ੂਰ ਕਰੋ, ਸ਼ਾਹੀ ਖਜ਼ਾਨੇ ਭਰਪੂਰ ਕਰੋ। ਔਰ Wattan Di Mitti CHANNEL ਆ, ਇਹਦੇ ਉੱਤੇ ਜਾਣੀ ਕਿ ਇਹ ਪ੍ਰੋਗਰਾਮ ਚੱਲੂਗਾ ਤੇ ਜੋ ਵੀ ਇਸ ਪ੍ਰੋਗਰਾਮ ਨੂੰ ਵੇਖਦਾ ਜਾਂ ਲਾਇਕ ਕਰਦਾ ਆ ਤੇ ਜ਼ਰੂਰ ਮਾਤਾ ਭੱਦਰਕਾਲੀ ਦੇ ਦਰਬਾਰ ਦੇ ਵਿੱਚ ਕਿਸ਼ਨ ਵਾਲੇ ਆਣ ਕੇ, ਜਾਣੀ ਕਿ ਅੱਸੂ ਦੇ ਨਰਾਤਿਆਂ ਦੇ ਵਿੱਚ ਜੋਤ ਵਾਲੇ ਦਿਨ ਆਣ ਕੇ ਦਰਸ਼ਨ ਦਿਆ ਕਰੋ। ਬੋਲ ਸੱਚੇ ਦਰਬਾਰ ਕੀ ਜੈ।